ਪੰਜਾਬ ਪੁਲਿਸ ਤੇ ਯੂਪੀ ਪੁਲਿਸ ਨੇ ਬੀਤੇ ਦਿਨ ਪੀਲੀਭੀਤ 'ਚ ਇੱਕ ਸਾਂਝੇ ਆਪਰੇਸ਼ਨ 'ਚ ਪੰਜਾਬ ਦੇ ਸਰਹੱਦੀ ਇਲਾਕਿਆਂ 'ਚ ਪੁਲਿਸ ਚੌਂਕੀਆਂ ਤੇ ਹਮਲਾ ਕਰਨ ਵਾਲੇ ਖਾਲਿਸਤਾਨ ਜ਼ਿੰਦਾਬਾਦ ਫੋਰਸ ਦੇ ਤਿੰਨ ਕਾਰਕੁਨਾਂ ਦਾ ਐਨਕਾਊਂਟਰ ਕੀਤਾ, ਜਿਸ 'ਚ ਡੀਜੀਪੀ ਗੌਰਵ ਯਾਦਵ ਨੇ ਵੱਡਾ ਖੁਲਾਸਾ ਕੀਤਾ। ਪੰਜਾਬ ਪੁਲਿਸ ਦੇ ਡੀਜੀਪੀ ਗੌਰਵ ਯਾਦਵ ਨੇ ਖੁਲਾਸਾ ਕੀਤਾ ਕਿ ਯੂਪੀ ਪੁਲਿਸ ਤੇ ਪੰਜਾਬ ਪੁਲਿਸ ਦੇ ਸਾਂਝੇ ਆਪਰੇਸ਼ਨ 'ਚ ਮਾਰੇ ਗਏ ਤਿੰਨ ਖਾਲਿਸਤਾਨੀ ਅੱਤਵਾਦੀ ਖਾਲਿਸਤਾਨ ਜ਼ਿੰਦਾਬਾਦ ਫੋਰਸ ਦੇ ਅੱਤਵਾਦੀ ਮੋਡਿਊਲ ਨਾਲ ਸੰਬੰਧਿਤ ਨੇ, ਜੋ ਯੂਕੇ ਦੀ ਫੌਜ ਦੇ ਇੱਕ ਮੈਂਬਰ ਦੁਆਰਾ ਚਲਾਇਆ ਜਾਂਦਾ ਸੀ। ਉਹਨਾਂ ਨੇ ਪੋਸਟ ਕਰਦਿਆਂ ਦੱਸਿਆ ਕਿ ਉੱਤਰੀ ਭਾਰਤੀ ਰਾਜ ਪੰਜਾਬ 'ਚ ਪਾਕਿਸਤਾਨ ਦੇ ਆਈਐਸਆਈ ਆਪਰੇਟਿਵ ਵਿਰੁੱਧ ਸਾਂਝੇ ਆਪਰੇਸ਼ਨ ਦੇ ਨਤੀਜੇ ਵਜੋਂ ਕੇ ਜ਼ੈਡ ਐਫ ਦੇ ਕਾਰਕੁਨਾਂ ਦੇ ਤਿੰਨ ਕਾਰਕੁਨਾਂ ਨਾਲ ਮੁਕਾਬਲਾ ਹੋਇਆ। ਇਹ ਤਿੰਨੇ ਅੱਤਵਾਦੀ ਗੁਰਦਾਸਪੁਰ 'ਚ ਪੁਲਿਸ ਚੌਂਕੀ ਤੇ ਗ੍ਰੇਨੇਡ ਹਮਲੇ 'ਚ ਸ਼ਾਮਲ ਸਨ। ਉਹਨਾਂ ਅੱਗੇ ਦੱਸਿਆ ਕਿ ਤਿੰਨਾਂ ਵਿਅਕਤੀਆਂ ਦੀ ਪਛਾਣ ਵਰਿੰਦਰ ਸਿੰਘ ਉਰਫ ਰਵੀ, ਗੁਰਵਿੰਦਰ ਸਿੰਘ ਤੇ ਜਸ਼ਨਪ੍ਰੀਤ ਸਿੰਘ ਉਰਫ ਪ੍ਰਤਾਪ ਸਿੰਘ ਵਜੋਂ ਹੋਈ ਹੈ, ਜੋ ਕੇ ਜ਼ੈਡ ਐਫ ਦੇ ਮੁਖੀ ਰਣਜੀਤ ਸਿੰਘ ਅਨੀਟਾ ਦੁਆਰਾ ਨਿਯੰਤਰਿਤ ਮੋਡਿਊਲ ਦਾ ਹਿੱਸਾ ਸਨ ਤੇ ਜਸਵਿੰਦਰ ਸਿੰਘ ਮੰਨੂ ਤੇ ਜਗਜੀਤ ਸਿੰਘ ਦੁਆਰਾ ਚਲਾਇਆ ਜਾਂਦਾ ਸੀ। ਡੀਜੀਪੀ ਨੇ ਕਿਹਾ ਕਿ ਅਸਲ 'ਚ ਹਮਲੇ ਦਾ ਸਿਹਰਾ ਕੇ ਜ਼ੈਡ ਐਫ ਦੇ ਫਤਿਹ ਸਿੰਘ ਬੱਕੀ ਦੇ ਨਾਮ ਤੇ ਲਿਆ ਗਿਆ ਸੀ ਤੇ ਮੋਡਿਊਲ ਦੇ ਸਾਰੇ ਸੰਪਰਕਾਂ ਤੇ ਮੈਂਬਰਾਂ ਦਾ ਪਰਦਾਫਾਸ਼ ਕਰਨ ਲਈ ਜਾਂਚ ਜਾਰੀ ਹੈ ਤੇ ਹੋਰ ਬਰਾਮਦਗੀ ਤੇ ਗ੍ਰਿਫਤਾਰੀਆਂ ਹੋਣ ਦੀ ਸੰਭਾਵਨਾ ਹੈ। ਉਧਰ ਹੀ ਇਸ ਮਾਮਲੇ ਦਾ ਯੂਕੇ ਕਨੈਕਸ਼ਨ ਜੋ ਨਿਕਲਿਆ, ਉਸ 'ਚ ਯੂਕੇ ਦੀ ਫੌਜ ਦੇ ਇੱਕ ਮੈਂਬਰ ਦਾ ਜ਼ਿਕਰ ਕੀਤਾ ਗਿਆ, ਜਿਸ ਦਾ ਨਾਮ ਜਗਜੀਤ ਸਿੰਘ ਹੈ। ਦੱਸਦੇ ਕਿ ਜਗਜੀਤ ਸਿੰਘ ਪੰਜਾਬ ਪੁਲਿਸ ਦੇ ਰਡਾਰ ਤੇ ਦੱਸਿਆ ਜਾ ਰਿਹਾ ਹੈ। ਉਹ ਬ੍ਰਿਟਿਸ਼ ਆਰਮੀ ਦਾ ਹਿੱਸਾ ਹੈ ਤੇ ਅਫਗਾਨਿਸਤਾਨ ਵਿੱਚ ਵੀ ਤਾਇਨਾਤ ਰਿਹਾ। ਸੀਨੀਅਰ ਪੁਲਿਸ ਅਧਿਕਾਰੀਆਂ ਮੁਤਾਬਕ ਜਾਂਚ 'ਚ ਸਾਹਮਣੇ ਆਇਆ ਕਿ ਜਗਜੀਤ ਸਿੰਘ ਦੇ ਪਰਿਵਾਰ ਦੇ ਕਈ ਮੈਂਬਰ ਭਾਰਤੀ ਫੌਜ 'ਚ ਨੌਕਰੀ ਕਰ ਚੁੱਕੇ ਨੇ। ਉਸ ਦੀਆਂ ਜੜ੍ਹਾਂ ਪੰਜਾਬ ਦੇ ਤਰਨਤਾਰਨ ਜ਼ਿਲ੍ਹੇ 'ਚ ਨੇ। ਜਗਜੀਤ ਦੇ ਦਾਦਾ, ਪਿਤਾ ਤੇ ਭਰਾ ਸਮੇਤ ਉਸ ਦੇ ਕਈ ਰਿਸ਼ਤੇਦਾਰ ਭਾਰਤੀ ਫੌਜ 'ਚ ਸੇਵਾ ਨਿਭਾ ਚੁੱਕੇ ਨੇ। ਮੀਡੀਆ ਰਿਪੋਰਟਸ ਮੁਤਾਬਕ ਜਗਜੀਤ ਸਿੰਘ ਇੱਕ ਸਮੇਂ ਬ੍ਰਿਟਿਸ਼ ਆਰਮੀ 'ਚ ਸੇਵਾ ਨਿਭਾ ਰਿਹਾ ਸੀ। ਬਰਤਾਨੀਆ ਅਧਿਕਾਰੀਆਂ ਤੋਂ ਅਜੇ ਤੱਕ ਇਹ ਪਤਾ ਨਹੀਂ ਲੱਗ ਸਕਿਆ ਕਿ ਉਹ ਅਜੇ ਵੀ ਸੇਵਾ 'ਚ ਹੈ ਜਾਂ ਫਿਰ ਨਹੀਂ। ਹਾਲਾਂਕਿ ਡੀਜੀਪੀ ਯਾਦਵ ਨੇ ਆਪਣੀ ਪੋਸਟ 'ਚ ਜਗਜੀਤ ਸਿੰਘ ਨੂੰ ਬਰਤਾਨੀਆ 'ਚ ਰਹਿਣ ਵਾਲਾ ਤੇ ਬ੍ਰਿਟਿਸ਼ ਫੌਜ 'ਚ ਸੇਵਾ ਕਰਨ ਵਾਲਾ ਦੱਸਿਆ ਤੇ ਉਹਨਾਂ ਨੇ ਕਿਹਾ ਕਿ ਸਾਰੇ ਸੰਪਰਕਾਂ ਤੇ ਮੈਂਬਰਾਂ ਦਾ ਪਰਦਾਫਾਸ਼ ਕਰਨ ਲਈ ਜਾਂਚ ਜਾਰੀ ਹੈ ਤੇ ਹੋਰ ਬਰਾਮਦਗੀ ਤੇ ਗ੍ਰਿਫਤਾਰੀਆਂ ਹੋਣ ਦੀ ਵੀ ਸੰਭਾਵਨਾ ਹੈ।